ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਪਹੁੰਚੇ ਬਠਿੰਡੇ ਤੇ ਬਠਿੰਡੇ ਦਾ ਰੋਡ ਹੈ ਜਿਹੜਾ ਬਠਿੰਡਾ ਟੂ ਗੋਨਿਆਣਾ ਨਹੀਂ ਜਾਂਦਾ, ਉਹ ਰੋਡ ਹੈ ਬਾਈ। ਇਹ ਰੋਡ ਦੇ ਉੱਤੇ ਨਾ ਇੱਕ ਪ੍ਰਾਪਰਟੀ ਦਾ ਕੰਮ ਕਰਦੇ ਨੇ ਭਰਾ ਹਨਾ, ਤੇ ਦੇਖ ਕੇ ਬੜਾ ਸੋਹਣਾ ਲੱਗਿਆ ਯਾਰ। ਇਹਨਾਂ ਨੇ ਬੜੇ ਹੀ ਨੇਕ ਕੰਮ ਕੀਤਾ ਗਾ, ਲੰਗਰ ਲਾਇਆ ਹੋਇਆ ਨਾ ਸਾਰੀ ਸੰਗਤ ਖਾਤਰ। ਤੇ ਇਹ ਪ੍ਰਾਪਰਟੀ ਡੀਲਰ ਨੇ ਬਾਈ, ਪਾਂਧੀ ਪ੍ਰਾਪਰਟੀ ਵਾਲੇ, ਇਹਨਾਂ ਨੇ ਲਾਇਆ ਹੋਇਆ ਭਰਾਵਾਂ ਨੇ ਹਨਾ, ਤੇ ਬੜੇ ਸੁਚੱਜੇ ਢੰਗ ਨਾਲ ਚਲਾ ਰਹੇ ਨੇ ਬਾਈ ਹਨਾ। ਤੇ ਦੇਖ ਕੇ ਯਾਰ ਮਨ ਖੁਸ਼ ਹੋਇਆ ਵੀ ਯਾਰ ਜੀ ਕੀਤਾ ਵੀ ਇਹਨਾਂ ਦੀ ਇੱਕ ਵੀਡੀਓ ਬਣਾ ਕੇ ਪਾਈਏ ਹਨਾ। ਪ੍ਰਬੰਧ ਵੀ ਬੜਾ ਵਧੀਆ ਕੀਤਾ ਬਾਈਆਂ ਨੇ, ਪਾਣੀ ਪੂਣੀ, ਕੈਂਪਰ ਵਗੈਰਾ ਹਨਾ, ਖਾਣ ਦਾ ਲੰਗਰ ਖਾਣ ਦਾ ਤਰੀਕਾ ਲੋਕਾਂ ਦਾ ਬੜਾ ਵਧੀਆ ਲੱਗਿਆ। ਬੜੇ ਸੁਚੱਜੇ ਢੰਗ ਨਾਲ ਸਾਰੇ ਬੰਦੇ ਹਨਾ ਖੜ੍ਹ ਕੇ ਤੇ ਬੜੀ ਨਿਮਰਤਾ ਨਾਲ ਛਕ ਰਹੇ ਨੇ, ਤੇ ਬਾਈ ਵੀ ਬੜੀ ਨਿਮਰਤਾ ਨਾਲ ਵਰਤਾ ਰਹੇ ਨੇ ਹਨਾ। ਹਰੇਕ ਚੀਜ਼ ਪਰਫੈਕਟ ਆ ਬਾਈਆਂ ਨੇ ਕਿ ਨਹੀਂ। ਤੇ ਤੁਹਾਡੀ ਕਰਾਉਣੇ ਆ ਗੱਲ ਜਿਹੜੇ ਭਰਾਵਾਂ ਨੇ ਲੰਗਰ ਲਾਇਆ, ਤੇ ਭਰਾ ਬੜੀ ਸ਼ਿੱਦਤ ਨਾਲ ਸੇਵਾ ਕਰ ਰਹੇ ਨੇ ਸਾਰੇ। ਤੁਹਾਨੂੰ ਤਕਰੀਬਨ ਮਿਲਾਵਾਂਗੇ ਸਾਰੇ ਭਰਾਵਾਂ ਨਾਲ ਹਨਾ। ਗੁੜੀਆਂ ਵਿਚਾਰੀਆਂ ਨਿੱਕੀਆਂ ਨਿੱਕੀਆਂ, ਛੋਟੇ ਬੱਚੇ ਨੇ, ਇਹ ਵੀ ਕਰ ਰਹੇ ਨੇ। ਅੰਦਰ ਹੀ ਇਹ ਮਤਲਬ ਕਿ ਲੰਗਰ ਦਾ ਪ੍ਰਬੰਧ ਵੀ ਤੁਹਾਨੂੰ ਦਿਖਾਉਣੇ ਆ ਵੀ ਜਿੱਥੇ ਬਣਾ ਰਹੇ ਨੇ ਬੜੀ ਸਫਾਈ ਨਾਲ, ਬੜੇ ਤਰੀਕੇ ਨਾਲ ਬਣਾ ਰਹੇ ਨੇ ਹਨਾ। ਹਲਵਾਈਆਂ ਤੇ ਕਰ ਹੋਰ ਸਾਰੇ ਤੁਹਾਨੂੰ ਗੱਲ ਵੀ ਕਰਾਵਾਂਗੇ ਜਿਹੜੇ ਬੰਦਿਆਂ ਨੇ ਹਨਾ ਬਾਈ। ਬੜੇ ਸੋਹਣੇ ਤਰੀਕੇ ਨਾਲ ਬਣ ਰਿਹਾ ਹੈਗਾ ਇੱਥੋਂ ਇਹ। ਅੱਜ ਪਹਿਲੇ ਦਿਨ ਇਹਨਾਂ ਨੇ ਕਿਸੇ ਨੂੰ ਮੋਲ ਰੋਕਿਆ ਨਹੀਂ। ਸਬਜ਼ੀ ਭਾਜੀ ਦਾ ਹੋਰ ਖਾਸ ਪ੍ਰਬੰਧ ਹੈ, ਸਾਰਾ ਬਹੁਤ ਵਧੀਆ ਬਣਾ ਰਹੇ। ਤੁਹਾਡੀ ਬਾਈ ਨਾਲ ਗੱਲ ਕਰਾਉਣੇ ਆ। ਇਹ ਭਰਾ ਨੇ ਸਾਰੇ ਜਿਹੜੇ ਲਾ ਰਹੇ ਲੰਗਰ, ਕਰਾਉਣੇ ਆ ਤੁਹਾਡੀ ਬਾਈ ਨਾਲ ਗੱਲ। ਇਹ ਭਰਾ ਨੇ ਜਿਨ੍ਹਾਂ ਨੇ ਲੰਗਰ ਲਾਇਆ ਬਾਈ, ਤੇ ਤੁਹਾਨੂੰ ਗੱਲ ਕਰਾਉਣੇ ਆ ਭਰਾ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਤੇ ਬਾਈ ਜੀ ਕੀ ਨਾਂ ਆਪਣਾ, ਸ਼ੁਭ ਨਾਂ?
ਬਾਈ ਜੀ ਮੇਰਾ ਨਾਮ ਮਨੀਸ਼ ਪਾਂਧੀ ਹੈ ਜੀ।
ਮਨੀਸ਼ ਪਾਂਧੀ। ਪ੍ਰਾਪਰਟੀ ਪਾਂਧੀ ਦੇ ਨਾਂ ਤੇ ਹੈ ਨਾ ਪ੍ਰਾਪਰਟੀ?
ਹਾਂਜੀ, ਮੇਰੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਸਾਡੀ ਫਰਮ ਹੈ, ਪਾਂਧੀ ਪ੍ਰਾਪਰਟੀਜ਼ ਦੇ ਨਾਂ ਤੇ।
ਜੀ ਬਾਈ, ਜੀ ਬਾਈ। ਤੇ ਬਾਈ ਤੁਹਾਡਾ ਤੁਸੀਂ ਲੰਗਰ ਲਾਇਆ ਹੈਗਾ, ਕਿਸ ਖੁਸ਼ੀ 'ਚ ਲਾਇਆ, ਕੀ ਮਾਟੋ ਹੈ ਤੁਹਾਡਾ ਇਸ ਲੰਗਰ ਲਾਉਣ ਨੂੰ, ਜਾਂ ਤੁਹਾਡੇ ਦਿਲ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਆਇਆ ਸੀਗਾ ਕਿ ਉਦਾਂ ਹੀ ਸ਼ਰਧਾ ਤੁਹਾਡੀ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਆ ਤੁਹਾਡੀ ਲਾਸਟ ਵਾਲੀ ਗੱਲ ਬਿਲਕੁਲ ਸ਼ਰਧਾ ਹੈ ਨਾ ਜਿਹੜੀ ਉੱਥੇ ਅੰਨੀ ਹੁੰਦੀ ਹੈ ਜੀ।
ਜੀ ਬਾਈ।
ਸ਼ਰਧਾ ਜਿੱਥੇ ਹੋਵੇ, ਇੱਥੇ ਇੱਥੇ ਪੰਜ ਭਾਈ ਇਕੱਠੇ ਹੋਏ।
ਜੀ ਬਾਈ।
ਵੈਸੇ ਵੀ ਕਹਿੰਦੇ ਕਹਿੰਦੇ ਜਿੱਥੇ ਕੋਈ ਚਾਰ ਭਰਾ ਇਕੱਠੇ ਹੋ ਜਾਣ ਉਹ ਪੰਚਾਇਤ ਮੰਨੀ ਜਾਂਦੀ ਹੈ, ਜਿੱਥੇ ਕੋਈ ਪੰਜ ਭਰਾ ਬੋਲ ਮੂੰਹ ਚੋਂ ਕੱਢ ਦੇਣ ਤਾਂ ਉਹ ਜੇ ਦੂਜੇ ਭਰਾ ਪੂਰ ਚੜਾ ਦੇਣ, ਉਸ ਚੀਜ਼ ਨੂੰ ਬੰਦਾ ਕਹਿੰਦਾ ਵੀ ਅਸੀਂ ਬੈਠੇ ਸੀਗੇ, ਗੱਲਾਂ ਬਾਤਾਂ ਕਰਦੇ ਸੀ, ਗੱਲਾਂ ਬਾਤਾਂ ਕਰਦੇ ਕਰਦੇ ਤੇ ਗੱਲ ਕੋਈ ਚੱਲੀ, ਕੋਈ ਪਲਾਟ ਦੀ, ਕੋਈ ਜ਼ਮੀਨ ਦੀ ਗੱਲ ਚੱਲੀ ਵੀ ਉੱਥੇ ਚਲੋ ਕਿਸ 'ਚ ਨਫਾ ਹੋਇਆ ਕਿਸੇ ਚੀਜ਼ ਦੇ ਵਿੱਚ, ਤਾਂ ਉਹ ਗੱਲ ਕਰਦੇ ਕਹਿੰਦੇ ਚਲੋ ਯਾਰ ਕਿਸੇ ਬੰਦੇ ਦਾ ਆਪਾਂ ਕੰਮ ਚਲਵਾ ਦਈਏ।
ਜੀ ਜੀ ਬਾਈ। ਜੀ ਬਾਈ। ਜੀ ਬਾਈ। ਜੀ ਬਾਈ। ਜੀ ਬਾਈ। ਜੀ ਜੀ ਬਾਈ। ਜੀ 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 ਜੀ
ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਸਾਡੇ, ਉਹਨਾਂ ਨੇ ਗੱਲ ਕੀਤੀ, ਕਹਿੰਦੇ ਯਾਰ ਇੱਕ ਛੋਟਾ ਭਰਾ ਹੈ ਆਪਣਾ ਵਾਰਿਸ ਅਹੂਜਾ, ਵਾਰਿਸ ਅਹੂਜਾ ਸਾਡਾ ਛੋਟਾ ਭਰਾ ਹੈ।
ਜੀ ਬਾਈ। ਹਾਂ ਵਾਰਸ ਅਹੂਜਾ। ਠੀਕ ਹੈ, ਠੀਕ ਹੈ ਬਾਈ।
ਸ਼ਾਮ ਪ੍ਰੇਮੀ ਅਸੀਂ ਸਾਰੇ, ਹਨੂਮਾਨ ਜੀ ਨੂੰ ਮੰਨਣ ਵਾਲੇ ਆ, ਸ਼ਾਮ ਪ੍ਰੇਮੀ ਆ ਸਾਰੇ, ਕੀਰਤਨ ਕਰਦੇ ਆ ਹਰ ਮਹੀਨੇ।
ਜੀ ਬਾਈ। ਜੀ ਬਾਈ। ਬਹੁਤ ਸੋਹਣੀ ਗੱਲ ਲੱਗੀ ਬਾਈ, ਮੈਂ ਵੀ ਬਾਬੇ ਹਨੂਮਾਨ ਨੂੰ ਬਹੁਤ ਮੰਨਦਾ ਗਾ।
ਤੇ ਉਹ ਉਹਦਾ ਕੰਮ ਅਸੀਂ ਚਲਾਉਣਾ ਚਾਹੁੰਦੇ ਸੀ।
ਤੇ
ਅਸੀਂ ਚਾਹੁੰਦੇ ਸੀ ਕਿ ਇੱਕ ਕੈਟਰਿੰਗ ਦਾ ਕੰਮ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਵਾਰਿਸ ਅਹੂਜਾ ਦੇ ਨਾਂ ਤੇ,
ਸ਼ੁਰੂ ਕੀ ਵਾਰਸ ਅਹੂਜਾ ਦੇ ਨਾਂ ਤੇ ਕੈਟਰ ਕੈਟਰਸ ਦਾ ਕੰਮ ਕੀਤਾ,
ਵਾਰਿਸ ਕੈਟਰਸ ਦੇ ਨਾਂ ਤੇ ਕੰਮ ਕੀਤਾ। ਤੇ ਕਿਉਂ ਕਿਉਂ ਨਾ ਕਹਿੰਦੇ ਯਾਰ ਲੋਕਾਂ ਨੂੰ ਕਹਿਣ ਨਾਲੋਂ ਕਰਨ ਨਾਲੋਂ ਆਪਾਂ ਉਹਦੀ ਇੱਕ ਡੈਮੋ ਕਲਾਸ ਲੈ ਲਈਏ ਕਿ ਯਾਰ ਉਹ ਕਿਹੋ ਜਿਹਾ ਪ੍ਰੋਗਰਾਮ ਕਰਦਾ, ਕੀ ਗੱਲਬਾਤ ਆ।
ਡੈਮੋ ਕਲਾਸ ਲੈ ਲਈ। ਹਾਂ ਜੀ।
ਉਹਨੂੰ ਕਿਹਾ ਵੀ ਚੱਲ ਬਈ ਤੂੰ ਦਸ ਹਜ਼ਾਰ ਪਾ, ਤੂੰ ਦਸ ਹਜ਼ਾਰ ਪਾ, ਤੂੰ ਦਸ ਹਜ਼ਾਰ ਪਾ, ਕਰਦੇ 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 ਲੱਖ ਰੁਪਈਆ ਪਤਾ ਨਹੀਂ ਕਦੋਂ ਇਕੱਠਾ ਹੋ ਗਿਆ।
ਜੀ ਬਾਈ। ਜੀ ਬਾਈ।
ਤੇ ਪਰਸੋਂ ਦੁਪਹਿਰੇ ਗੱਲ ਕੀਤੀ ਤੇ ਅੱਜ ਲਹਿਰਾਂ ਬਹਿਰਾਂ ਲੱਗੀਆਂ ਵੀ ਆ। ਇਹਦੇ ਵਿੱਚ ਪਿੱਛੇ ਕੋਈ ਮੋਟਿਵ ਨਹੀਂ, ਕੋਈ ਕੁਛ ਨਹੀਂ।
ਅੱਜ ਤਾਂ ਦੇਖਣ ਵਾਲਾ ਪ੍ਰੋਗਰਾਮ ਆ ਬਾਈ, ਬਹੁਤ ਸੋਹਣਾ ਲੰਗਰ ਦਾ ਦੇਖ ਕੇ ਮਨ ਖੁਸ਼ ਹੋਇਆ।
ਇਹ ਪਤਾ ਕੀ ਹੈ, ਇਹ ਬਾਈ ਜੀ ਕੀ ਹੈ ਕਿ ਇਹ ਸੋਨਾ ਕਿੱਥੋਂ ਬਣਦਾ, ਸੋਨਾ ਕੌਣ ਬਣਾਉਂਦਾ?
ਜੀ ਜੀ ਬਾਈ।
ਸੋਹਣੇ ਆਪਣੇ ਵਰਗੇ ਭਰਾ, ਇਹ ਇਹ ਜਿਗਰੀ ਯਾਰ, ਇਹ ਬਾਹਾਂ, ਇਹ ਸਾਰੇ ਭਰਾ, ਇਹ ਵਾਰਿਸ ਅਹੂਜਾ ਜੀ ਸਾਡਾ ਭਰਾ ਜਿਨ੍ਹਾਂ ਦਾ ਵਾਰਿਸ ਕੈਟਰਸ ਦੇ ਨਾਂ ਤੇ ਕੈਟਰਿੰਗ ਹੈ।
ਜੀ ਬਾਈ। ਜੀ ਜੀ। ਇਹ ਬਠਿੰਡਾ ਸ਼ਹਿਰ 'ਚ ਹੀ ਕਰਦੇ ਆ ਕਿ ਹੋਰ ਵੀ ਨੇੜੇ ਤੇੜੇ ਕਿਤੇ ਬਾਈ?
ਬਠਿੰਡਾ ਦੇ ਤਕਰੀਬਨ ਸੱਠ ਕਿਲੋਮੀਟਰ ਏਰੀਆ ਦੇ ਵਿੱਚ ਕਿਤੇ ਵੀ ਕੋਈ ਫੰਕਸ਼ਨ ਹੋਵੇ
ਕੀ ਕੀ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ ਜਿਹੜਾ ਤੁਸੀਂ ਕਰ ਸਕਦੇ ਹੋ?
ਵੀਰ ਜੀ, ਹਰ ਤਰ੍ਹਾਂ ਫੰਕਸ਼ਨ ਜੋ ਕਸਟਮਰ ਚਾਹੁੰਦਾ ਹੈ ਉਹ ਹੋ ਜਾਏਗਾ।
ਕਸਟਮਰ ਦੀ ਡਿਮਾਂਡ ਦੇ ਅਨੁਸਾਰ ਤੁਸੀਂ ਕਰੋਗੇ ਕੁਛ ਵੀ, ਜੋ ਵੀ।
ਕੁਝ ਵੀ ਜੋ ਪਸੰਦ ਕਰਦਾ ਹੋ ਜਾਏਗਾ, ਕੀ ਦਿੱਕਤ ਹੈ? As per customer demand.
ਕਿੱਦਾਂ ਕਿਹੜੇ ਕਿਹੜੇ ਪ੍ਰੋਗਰਾਮ ਤੁਸੀਂ ਵੀ ਜਿਨ੍ਹਾਂ ਨੂੰ ਲੈ ਸਕਦੇ ਹੋ ਜਾਂ ਕਰ ਸਕਦੇ ਹੋ, ਕਿਹੜੇ ਪ੍ਰੋਗਰਾਮ ਤੁਹਾਨੂੰ ਇਨਵਾਈਟ ਕੀਤਾ ਜਾ?
Sir, ਵਿਆਹ ਸ਼ਾਦੀ, ਖੁਸ਼ੀ ਦੇ ਮੌਕੇ, ਮੈਰਿਜ ਪਾਰਟੀਆਂ, ਬਰਥਡੇ ਪਾਰਟੀਆਂ, ਕਿੱਟੀ ਪਾਰਟੀਆਂ, ਡਾਕਟਰ ਦੀ ਕਾਨਫਰੰਸ ਹੋਈਆਂ ਜਾਂ ਕਿਤੇ ਗਮ ਦੇ ਮੌਕੇ ਤੇ ਰੋਟੀ ਹੁੰਦੀ ਹੈ, ਹਰ ਤਰ੍ਹਾਂ ਦਾ ਫੰਕਸ਼ਨ ਆਪਾਂ ਕਰ ਸਕਦੇ
ਜੀ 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 ਜੀ। ਲੋ ਵੀ ਬਾਈ, ਇਹ ਹੈਗਾ ਵਾਰਸ ਕੈਟਰਿੰਗ ਦੇ ਨਾਂ ਤੇ ਬਾਈ ਨੇ ਪ੍ਰੋਗਰਾਮ ਤੋਰਿਆ, ਫੁੱਲ ਸਪੋਰਟ ਕਰਦੇ ਆ।
ਅਸੀਂ ਫੁੱਲ ਸਪੋਰਟ ਕਰਦੇ ਹਾਂ ਇਹਨਾਂ ਦੀ, ਤਾਂ ਕਰਕੇ ਕਿਉਂਕਿ ਬੰਦਾ ਇਮਾਨਦਾਰ ਹੈ।
ਪੰਧੀ ਪ੍ਰਾਪਰਟੀ ਵਾਲੇ ਭਰਾ ਨੇ, ਸਾਰੀ ਟੀਮ ਹੈ ਇਹਨਾਂ ਦੀ ਹਨਾ ਬਾਈ ਯਾਰ, ਸੀਪਾ ਹੋਰ ਸਾਰੇ ਭਰਾ ਖੜੇ ਨੇ ਨਾ।
ਹਾਂ, ਇਹ ਬਾਈ ਗੁਰਦੀਪ ਬਰਾੜ ਹੈ, ਬਾਈ ਸੀਪਾ ਹੈਗਾ, ਜਿਹੜੇ ਭਰਾ ਆ ਸਾਡੇ ਸਾਡੇ ਭਰਾ ਪ੍ਰਿੰਸ ਜੀ ਸੈਣੀ ਪ੍ਰਾਪਰਟੀਜ਼ ਤੋਂ।
ਪ੍ਰਿੰਸ ਬਾਈ ਸੈਣੀ ਪ੍ਰਾਪਰਟੀਜ਼ ਤੋਂ ਬਾਈ।
ਹਾਂ, ਇਹ ਸਾਰੇ ਬਾਈ ਇਕੱਠੇ ਬੈਠੇ ਸੀ, ਇਕੱਠੇ ਬੈਠੇ ਇੱਕ ਲੱਖ ਦਾ ਆ ਗਿਆ ਬਣ ਬਸ।
ਇੱਕ ਬਾਈ ਤੁਹਾਡਾ ਨੰਬਰ ਬੋਲਿਓ, ਕੰਟੈਕਟ ਨੰਬਰ
ਹਾਂ। Nine eight double five double four eight double four nine, ਅਠਾਨਵੇਂ ਪੰਜ ਸੌ ਚੁਰੰਜਾ ਅੜਤਾਲੀ ਚਾਰ ਸੌ ਉਣੰਜਾ,
ਇੱਕ ਵਾਰੀ ਪੰਜਾਬੀ 'ਚ ਵੀ ਬੋਲ ਦਿਓ। ਅਠਾਨਵੇਂ ਪੰਜ ਸੌ ਚੁਰੰਜਾ
ਅੜਤਾਲੀ ਚਾਰ ਸੌ ਉਣੰਜਾ,
ਅੜਤਾਲੀ ਚਾਰ ਸੌ ਉਣੰਜਾ।
ਉਣੰਜਾ।
ਚੌਂਕਾ ਨਾਂ ਹੈ ਬਾਈ ਮਿੱਤਲ ਮਾਲ ਦੇ,
ਮਿੱਤਲ ਮਾਲ ਦੇ ਵਿੱਚ ਵਿੱਚ ਸੈਕੰਡ ਫਲੋਰ ਤੇ ਦੋ ਸੌ ਉਨੱਤੀ ਨੰਬਰ ਦੁਕਾਨ ਇਹਨਾਂ ਦੀ ਹੋਊਗੀ ਕੱਲ ਤੋਂ,
ਮਿੱਤਲ ਮਾਲ ਦੇ ਵਿੱਚ ਸੈਕਿੰਡ ਫਲੋਰ 'ਤੇ ਦੋ ਸੌ ਉਨੱਤੀ ਨੰਬਰ ਦੁਕਾਨ ਹੈ ਬਾਈ ਦੀ, ਜੇ ਕਿਸੇ ਨੇ ਮਿਲਣਾ ਬਾਈ।
ਇਹਨਾਂ ਦੀ ਹੋਊ।
ਤੇ ਮਿੱਤਲ ਮਾਲ ਆਪਾਂ ਤਕਰੀਬਨ ਬਠਿੰਡੇ ਦੇ ਆਲੇ ਦੁਆਲੇ ਸਾਰੇ ਹੀ ਜਾਣਦੇ ਤੇ ਬਠਿੰਡੇ ਵਾਲੇ ਤਾਂ ਜਾਣਦੇ ਜਾਣਦੇ ਆ। ਤੇ ਇਹ ਭਰਾਵਾਂ ਦਾ ਬਾਈ ਇਸ ਲੰਗਰ ਖਾਤਰ ਵੱਡਾ ਯੋਗਦਾਨ ਹੈ। ਵੈਸੇ ਮੈਂ ਤਾਂ ਲੰਗਰ ਮੈਨੂੰ ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਪ੍ਰਬੰਧ ਸੀਗਾ। ਉਹ ਚੀਜ਼ ਨੂੰ ਦੇਖ ਕੇ ਵੀਡੀਓ ਬਣਾਉਂਦਾ ਸੀ, ਪਰ ਗਾਹਾਂ ਆ ਕੇ ਬਾਈ ਮਿਲਿਆ, ਭਰਾਵਾਂ ਨੇ ਮਿਲਾਇਆ ਵੀ ਇਹਦਾ ਪ੍ਰੋਗਰਾਮ ਇਹ ਹੈ ਤੇ ਵੀਰ ਬਣ ਕੇ ਇਹਨੂੰ ਜ਼ਰੂਰ ਮੌਕਾ ਦਿਓ ਹਨਾ, ਤੇ ਵੱਧ ਤੋਂ ਵੱਧ ਸਪੋਰਟ ਕਰਿਓ।
ਵੱਧ ਤੋਂ ਵੱਧ ਸਪੋਰਟ ਕਰਿਓ।
ਤੇ ਜਿੰਨੇ ਵੀ ਬਾਲਾ ਜੀ ਦੇ ਜਾਂ ਸ਼ਾਮ ਪ੍ਰੇਮੀ ਨੇ ਸਾਰੇ ਭਰਾ ਜ਼ਰੂਰ ਦੇਖਿਓ ਨਾ, ਤੇ ਦੂਜੇ ਵੀ ਭਰਾ ਸਪੋਰਟ ਕਰਿਓ ਬਾਈ। ਤੇ ਦਿਖਾਉਣੇ ਆ ਤੁਹਾਨੂੰ ਲੰਗਰ ਦੀ ਹੋਰ ਵੀ ਤਸਵੀਰਾਂ ਤੇ ਮਿਲਾਉਣੇ ਆ ਤੁਹਾਨੂੰ ਬਾਹਰਲੇ ਭਰਾਵਾਂ ਨਾਲ ਵੀ ਜਿਹੜੇ ਸੇਵਾ ਕਰ ਰਹੇ ਨੇ ਹਨਾ ਉਹਨਾਂ ਨਾਲ।
ਇਹ ਬਈ ਲੰਗਰ ਦਾ ਦ੍ਰਿਸ਼ ਹੈ। ਬਹੁਤ ਸੋਹਣਾ ਪ੍ਰਬੰਧ ਹੈ ਭਰਾਵਾਂ ਦਾ, ਹਨਾ, ਬਣਾ ਰੱਖਿਆ ਇਹਨਾਂ ਨੇ। ਤੁਹਾਡੀ ਮੈਂ ਗੱਲ ਕਰਾਉਣਾ, ਇਹ ਬੱਚੀ ਹੈ, ਇਹ ਵੀ ਲੰਗਰ ਵਰਤਾ ਰਹੀ ਹੈ, ਹਨਾ। ਇੱਕ ਇਹ ਤੋਂ ਵੀ ਨਿੱਕੀ ਬੱਚੀ ਹੈ, ਜਮਾਂ ਛੋਟੀ ਜਿਹੀ ਪਿਆਰੀ, ਬੜੀ ਸਰਦਾ ਨਾਲ ਸੇਵਾ ਕਰ ਰਹੀ ਹੈ। ਪੁੱਤ ਉਰੇ ਆ ਓਏ। ਸਤਿ ਸ਼੍ਰੀ ਅਕਾਲ। ਹਾਂਜੀ, ਤੂੰ ਸੇਵਾ ਕਰ ਰਹੀ ਹੈ, ਮੈਂ ਕਦੋਂ ਦਾ ਦੇਖ ਰਿਹਾ ਤੈਨੂੰ, ਹਨਾ, ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ। ਤੇ ਤੁਸੀਂ ਕਿਸ ਬੇਵ ਨਾਲ ਸੇਵਾ ਕਰ ਰਹੇ ਹੋ? ਤੁਹਾਡੀ ਸਰਦਾ ਹੈ ਜਾਂ ਤੁਹਾਨੂੰ ਦਿਲੋਂ ਸੀ ਵੀ ਮੈਂ ਸੇਵਾ ਕਰਾਂ?
मेरा मतलब मेरा मन करता है कि मैं सेवा करूं, मैं लोगों को खुश करूं, मैं खुश देखना चाहती हूँ सबको।
ਕੁਛ ਖੁਸ਼ ਦੇਖਣਾ ਚਾਹਤੇ ਸਭ ਕੋ। ਬੜਾ ਵਧੀਆ ਵਿਚਾਰ ਹੈ ਯਾਰ ਬੱਚੀ ਦਾ, ਬਹੁਤ ਸੋਹਣੀ ਗੱਲ ਕਹੀ। ਉਹ ਕਹਿੰਦੀ ਮੇਰਾ ਮਨ ਹੈ ਵੀ ਮੈਂ ਸੇਵਾ ਕਰਾਂ ਤੇ ਸਾਰਾ ਜਿਹੜੇ ਲੋਕ ਇਹਨਾਂ ਨੂੰ ਖੁਸ਼ ਵੇਖਾਂ, ਹਨਾ। ਤੇ ਬਹੁਤ ਸੋਹਣੀ ਗੋਡ ਨੂੰ ਪ੍ਰੇ ਹੈ ਤੇਰੀ, ਅਰਦਾਸ ਹੈ ਤੇਰੀ, ਤੇ ਪ੍ਰਮਾਤਮਾ ਤੇਰੀ ਜ਼ਰੂਰ ਸੁਣੂਗਾ। ਠੀਕ ਹੈ, ਓਕੇ ਭਾਈ। ਬਹੁਤ ਵਧੀਆ ਪ੍ਰਬੰਧ ਲੱਗਿਆ ਯਾਰ, ਹਨਾ। ਇਦਾਂ ਪੰਜਾਬ ਹਜੇ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਜਿੰਦਾ ਦਿਲ ਹੈ, ਹਨਾ ਬਾਈ। ਤੇ ਇਹ ਜਿਹੜੇ ਪ੍ਰੋਗਰਾਮ ਆ ਲੰਗਰ ਦੇ, ਇਹ ਮੈਨੂੰ ਤਕਰੀਬਨ ਇਹ ਲੱਗਦਾ ਵੀ ਤੁਹਾਨੂੰ ਪੰਜਾਬ 'ਚ ਸਭ ਤੋਂ ਵੱਧ ਮਿਲਣਗੇ। ਇੱਥੋਂ ਦੇ ਲੋਕ ਦਾਨੀ ਲਾ ਲਓ, ਸਰਦਾ ਭਾਵਨਾ ਵਾਲੇ ਲਾ ਲਓ, ਹਨਾ ਬਾਈ, ਤੇ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਐਂਗਲ ਤੋਂ ਇਹ ਪਰਮਾਤਮਾ ਨਾਲ ਜੁੜੇ ਹੋਏ ਲੋਕ ਨੇ ਬਾਈ। ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਸਾਰੇ ਭਰਾਵਾਂ ਦੀ ਕਮਾਈ 'ਚ ਬਰਕਤ ਪਾਵੇ ਤੇ ਇਸ ਲੰਗਰ ਨੂੰ ਆਪਦੇ ਚਰਨਾਂ ਵਿੱਚ ਪ੍ਰਵਾਨ ਕਰੇ। ਤੇ ਬਾਈ ਸਾਰਿਆਂ ਦੀ ਅਰਦਾਸ ਕਰਦੇ ਹਾਂ, ਸਾਰੇ ਦੇਖਣ ਵਾਲੇ ਭਰਾ ਖੁਸ਼ ਰਹੋ ਤੇ ਇਦਾਂ ਹੀ ਹੋਰ ਵੀ ਭਰਾਵਾਂ ਨੂੰ ਸਿੱਖਿਆ ਮਿਲੇ। ਲੰਗਰ ਲਾਓ ਬਾਈ।